Hallelujah! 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 Hallelujah!
ਅੱਜ ਸੈਂਟ ਤਰੇਸਾਸ ਕੈਥਲਿਕ ਚਰਚ ਧਾਰੀਵਾਲ ਦੇ ਵਿੱਚ ਵੱਖ-ਵੱਖ ਮਿਸ਼ਨਾਂ ਦੇ ਧਾਰਮਿਕ ਆਗੂਆਂ ਦੇ ਨਾਲ ਮਿਲ ਕੇ ਇੱਕ ਮੀਟਿੰਗ ਕੀਤਾ ਗਿਆ ਸੀ, ਜਿਹਦਾ ਮੁੱਖ ਮਕਸਦ ਇਹ ਹੈ ਕਿ ਵੀਹ ਤਰੀਕ ਨੂੰ ਧਾਰੀਵਾਲ ਸ਼ਹਿਰ ਦੇ ਵਿੱਚ ਜੋ ਕ੍ਰਿਸਮਸ ਦਾ ਪ੍ਰੋਗਰਾਮ ਰੱਖੀ ਹੈ, ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ। ਤੇ ਇਸ ਸਾਲ ਇਹ ਪ੍ਰੋਗਰਾਮ ਸਾਰੇ ਮਸੀਹ ਭਾਈਚਾਰੇ ਵੱਲੋਂ ਇਕੱਠੇ ਵਧੀਆ ਤਰੀਕੇ ਦੇ ਨਾਲ ਕਰਨ ਦੇ ਲਈ ਫੈਸਲਾ ਕੀਤਾ ਹੈ, ਜਿਸ ਦੇ ਨਾਲ ਪ੍ਰਭੂ ਯਿਸੂ ਮਸੀਹ ਜੀ ਦਾ ਮਹਿਮਾ ਹੋਵੇ, ਉਹਦੀ ਵਡਿਆਈ ਹੋਵੇ। ਇਸ ਸਾਲ ਆ ਸਾਡਾ ਇਹ ਕੋਸ਼ਿਸ਼ ਹੈ ਕਿ ਪੂਰੀ ਦੁਨੀਆ ਨੂੰ ਇਹ ਦਿਖਾਉਣ, ਦਰਸਾਉਣ ਕਿ ਅਸੀਂ ਸਾਰੇ ਇੱਕ ਹੈ। ਭਾਵੇਂ ਅਸੀਂ ਵੱਖ-ਵੱਖ ਮਿਸ਼ਨਾਂ ਦੇ ਨਾਲ ਅ, ਵੱਖ-ਵੱਖ ਰਹਿੰਦੇ ਹਾਂ, ਫਿਰ ਵੀ ਅਸੀਂ ਯਿਸੂ ਮਸੀਹ ਦੇ ਵਿੱਚ ਇੱਕ ਹੈ। ਅਸੀਂ ਇਕੱਠੇ ਸਾਡੇ ਕਲੀਸਿਆ ਨੂੰ, ਦੂਸਰੇ ਲੋਕਾਂ ਨੂੰ ਸਾਡੀ ਏਕਤਾ, ਸਾਡਾ ਪਿਆਰ ਇਹ ਦਿਖਾਉਣਾ ਚਾਹੁੰਦੇ ਹਾਂ ਕਿ ਅਸੀਂ ਸਾਰੇ ਮਿਲ ਕੇ ਵੀਹ ਤਰੀਕ ਨੂੰ ਪ੍ਰਭੂ ਯਿਸੂ ਮਸੀਹ ਜੀ ਦਾ ਜਨਮ ਦਿਨ ਵਧੀਆ ਤਰੀਕੇ ਦੇ ਨਾਲ, ਧੂਮਧਾਮ ਦੇ ਨਾਲ ਮਨਾਉਣਾ ਹੈ। ਇਹ ਸ਼ੋਭਾ ਯਾਤਰਾ ਯੇਸ਼ੂ ਰਾਜਾ ਗਿਰਜਾਘਰ ਫਤਿਹ ਨੰਗਲ ਤੋਂ ਸ਼ੁਰੂ ਹੋ ਕੇ ਸ਼ਹਿਰਾਂ ਦੇ ਵੱਖ-ਵੱਖ ਜਗ੍ਹਾ ਤੋਂ ਹੁੰਦੇ ਹੋਏ ਸਾਡੇ ਧਾਰੀਵਾਲ ਦੇ ਲਿਟਲ ਫਲਾਵਰ ਕਨਵੈਂਟ ਸਕੂਲ ਦੇ ਵਿੱਚ ਪਹੁੰਚਣਗੇ, ਜਿੱਥੇ ਧਾਰਮਿਕ ਆਗੂਆਂ ਨੇ ਸੰਗਤ ਨੂੰ ਸੰਦੇਸ਼ ਦੇਣਗੇ ਵੱਡੇ ਦਿਨ ਦਾ ਅਤੇ ਗੀਤ ਮੰਡਲੀ ਦੇ ਨਾਲ ਮਿਲ ਕੇ ਪ੍ਰਭੂ ਯਿਸੂ ਮਸੀਹ ਦਾ ਵਡਿਆਈ ਕਰਨਗੇ। ਉਸ ਤੋਂ ਬਾਅਦ ਸਾਰਿਆਂ ਦੇ ਲਈ ਲੰਗਰ ਦਾ ਵੀ ਪ੍ਰਬੰਧ ਕੀਤਾ ਹੈ। ਮੈਂ ਇਹ ਸਾਰੇ ਪ੍ਰੋਗਰਾਮ ਪ੍ਰਭੂ ਯਿਸੂ ਮਸੀਹ ਦੇ ਖੁਰਲੀ ਦੇ ਸਾਹਮਣੇ ਸਮਰਪਣ ਕਰਦਾ ਹਾਂ, ਤਾਂ ਕਿ ਇਸ ਇਹਦੇ ਰਾਹੀਂ ਪ੍ਰਭੂ ਦੀ ਮਹਿਮਾ ਹੋਵੇ।
ਅੱਜ ਸੰਤਨੀ ਤਰੇਜਾ ਕੈਥੋਲਿਕ ਚਰਚ ਦੇ ਵਿੱਚ ਸਤਿਕਾਰਯੋਗ ਸਾਰੀਆਂ ਹੀ ਮਿਸ਼ਨਾਂ ਦੇ ਜਿਹੜੇ ਰਿਲੀਜੀਅਸ ਹੈਡਸ ਨੇ ਅਤੇ ਜਿੰਨੇ ਵੀ ਸਾਡੇ ਰਾਜਨੀਤਿਕ ਈਸਾਈ ਆਗੂ ਸਾਹਿਬਾਨ ਨੇ, ਉਹਨਾਂ ਸਾਰਿਆਂ ਨੇ ਅੱਜ ਧਾਰੀਵਾਲ ਚਰਚ ਦੇ ਵਿੱਚ ਇਕੱਠੇ ਹੋ ਕੇ ਜੋ ਅਸੀਂ ਵੀਹ ਤਰੀਕ ਨੂੰ ਸਾਰੇ ਸਾਂਝੇ ਤੌਰ ਤੇ ਇੱਕ ਸ਼ੋਭਾ ਯਾਤਰਾ ਕੱਢ ਰਹੇ ਹਾਂ, ਇਹਨਾਂ ਸਾਰਿਆਂ ਦੇ ਨਾਲ ਉਸ ਯਾਤਰਾ ਦੇ ਵਿੱਚ ਸੰਬੰਧ ਦੇ ਵਿੱਚ ਮੀਟਿੰਗ ਕੀਤੀ ਗਈ ਹੈ। ਇਹਨਾਂ ਸਾਰਿਆਂ ਦੇ ਸਤਿਕਾਰਯੋਗ ਸ਼ਖਸੀਅਤਾਂ ਦੇ ਵਿਚਾਰ ਜਿਹੜੇ ਨੇ ਉਹ ਲਏ ਗਏ ਨੇ ਤੇ ਜਿੰਨੀ ਆਪਾਂ ਵੀਹ ਤਰੀਕ ਨੂੰ ਜੋ ਕਿ ਹਜ਼ਾਰਾਂ ਦੇ ਹਿਸਾਬ ਦੇ ਨਾਲ ਧਾਰੀਵਾਲ ਸ਼ਹਿਰ ਦੇ ਵਿੱਚ ਈਸਾਈ ਭਾਈਚਾਰੇ ਦੇ ਲੋਕ ਜਿਹੜੇ ਆ ਇਕੱਠੇ ਹੋ ਕੇ ਤੇ ਪ੍ਰਭੂ ਯਿਸੂ ਮਸੀਹ ਦਾ ਸ਼ੁਭ ਦਿਹਾੜਾ, ਜੋ ਜਨਮ ਦਿਹਾੜਾ, ਉਹਨੂੰ ਮਨਾਉਣ ਦੇ ਲਈ ਇਕੱਠੇ ਹੋ ਰਹੇ ਨੇ। ਇਹਨਾਂ ਸਾਰਿਆਂ ਦੇ ਜਿੰਨੇ ਵੀ ਇੱਥੇ ਸਾਥੀ ਆਏ ਨੇ, ਚਾਹੇ ਉਹ ਧਾਰਮਿਕ ਸਾਡੇ ਲੀਡਰ ਸਾਹਿਬਾਨ, ਚਾਹੇ ਸਾਡੇ ਰਾਜਨੀਤਿਕ ਸਾਹਿਬਾਨ, ਕਿਉਂਕਿ ਧਰਮ ਤੇ ਰਾਜਨੀਤੀ ਨਾਲੋਂ ਨਾਲ ਚੱਲਦੇ ਨੇ। ਲੀਡਰਸ ਤੋਂ ਬਿਨਾ, ਜਿਹੜੇ ਸਾਡੇ ਰਾਜਨੀਤਿਕ ਲੀਡਰ ਨੇ, ਇਹਨਾਂ ਤੋਂ ਬਿਨਾ ਵੀ ਕੋਈ ਕੰਮ ਜਿਹੜਾ ਵਾ ਉਹ ਨਹੀਂ ਹੋ ਸਕਦਾ। ਇਸ ਕਰਕੇ ਅੱਜ ਇਹਨਾਂ ਸਾਰਿਆਂ ਨੂੰ ਬੁਲਾ ਕੇ ਤੇ ਇਹਨਾਂ ਦੇ ਨਾਲ ਜਿਹੜੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਉਹਦੇ ਨਾਲ ਵਿਚਾਰ ਇਹਨਾਂ ਦੇ ਨਾਲ ਸਾਂਝੇ ਕੀਤੇ ਤੇ ਵੱਖ-ਵੱਖ ਆਗੂਆਂ ਦੀਆਂ, ਧਾਰਮਿਕ ਆਗੂਆਂ ਦੀਆਂ ਡਿਊਟੀਆਂ ਧਾਰਮਿਕ ਤੌਰ ਤੇ ਤੇ ਰਾਜਨੀਤਿਕ ਆਗੂਆਂ ਦੀਆਂ ਡਿਊਟੀਆਂ ਨੇ, ਉਹਨਾਂ ਨੂੰ ਰਾਜਨੀਤਿਕ ਤੌਰ ਤੇ ਉਹਨਾਂ ਨੂੰ ਜਿਹੜੀਆਂ ਨਿਭਾਉਣ ਦੇ ਲਈ ਅੱਜ ਦਿੱਤੀਆਂ ਗਈਆਂ ਨੇ। ਤੇ ਮੈਂ ਆਸ ਕਰਦਾ ਕਿ ਇਹ ਜਿਹੜਾ ਵੱਡਾ ਦਿਨ ਆ, ਇਹ ਸਾਡੇ ਸਾਰਿਆਂ ਦੇ ਲਈ ਬੜਾ ਖੁਸ਼ਹਾਲੀ ਤੇ ਤਰੱਕੀ ਤੇ ਖੁਸ਼ੀਆਂ ਭਰਿਆ ਹੋਵੇ।
ਮੈਂ ਰਕੇਸ਼ ਵਿਲੀਅਮ, ਕੋਆਰਡੀਨੇਟਰ ਸ਼ੋਭਾ ਯਾਤਰਾ। ਅੱਜ ਸਾਰੇ ਪ੍ਰੋਗਰਾਮ ਨੂੰ ਅੰਤਿਮ ਪੜਾਅ ਦੇਣ ਦੇ ਲਈ ਇੱਥੇ ਸਤਿਕਾਰਯੋਗ ਫਾਦਰ ਜੀ ਨੇ ਮੀਟਿੰਗ ਰੱਖੀ ਆ ਔਰ ਸਮੂਹ ਮਸੀਹ ਕਲੀਸਿਆਵਾਂ ਤੇ ਵੱਖ-ਵੱਖ churches, Methodist Church, C N I Church, Salvation Army Church, Seventh Day Church ਔਰ ਪੈਂਤੀਕਾਸਟਲ ਚਰਚ, ਕੈਥਲਿਕ ਚਰਚ, ਇਹ ਸਾਰਿਆਂ ਨੇ ਆਖਰੀ ਫੈਸਲਾ ਕੀਤਾ ਕਿ ਵੀਹ ਤਰੀਕ ਦੀ ਸ਼ੋਭਾ ਯਾਤਰਾ ਹੈ ਜੋ, ਉਸ ਵਿੱਚ ਪੂਰੇ ਜ਼ਿਲ੍ਹੇ ਗੁਰਦਾਸਪੁਰ ਦੇ ਵਿੱਚੋਂ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਮਸੀਹ ਭਾਈਚਾਰੇ ਦੇ ਲੋਕ ਜਿਹੜੇ ਆ ਉਹ ਭਾਗ ਲੈ ਰਹੇ ਨੇ। ਇਹ ਸ਼ੋਭਾ ਯਾਤਰਾ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਨ ਦੀਆਂ ਖੁਸ਼ੀਆਂ ਮਨਾਉਣ ਦੇ ਲਈ ਕੱਢੀ ਜਾ ਰਹੀ ਆ ਔਰ ਯਿਸੂ ਰਾਜਾ ਗਿਰਜਾ ਘਰ ਫਤਿਹ ਨੰਗਲ ਤੋਂ ਚੱਲ ਕੇ ਸੰਤਨੀ ਤੇਰੇਜ਼ਾ ਕੈਥਲਿਕ ਚਰਚ ਦੇ ਵਿੱਚ ਆਵੇਗੀ। ਇੱਥੇ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਨ ਸੰਬੰਧੀ ਪ੍ਰਾਰਥਨਾਵਾਂ ਕੀਤੀਆਂ ਜਾਣਗੀਆਂ ਤੇ ਪ੍ਰਭੂ ਯਿਸੂ ਮਸੀਹ ਜੀ ਦੇ ਜਨਮ ਦਿਨ ਦਾ ਕੇਕ ਜਿਹੜਾ ਕੱਟਿਆ ਜਾਏਗਾ ਤੇ ਲੋਕਾਂ ਦੇ ਵਿੱਚ ਖੁਸ਼ੀ ਜਿਹੜੀ ਆ ਉਹ ਸਾਂਝੀ ਕੀਤੀ ਜਾਏਗੀ।
ਕ੍ਰਿਸਮਸ ਦਾ ਜੋ ਵੀਹ ਤਰੀਕ ਨੂੰ ਅਹ, ਸ਼ਹਿਰ ਧਾਰੀਵਾਲ ਦੇ ਵਿੱਚ ਇੱਕ ਬਹੁਤ ਵੱਡੀ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, Messi and Sons Foundation U S A ਵੱਲੋਂ ਜਿਹੜਾ ਵਾ ਉਹ ਕਿਸ ਤਰ੍ਹਾਂ ਦੇ ਪ੍ਰੋਗਰਾਮਾਂ ਜਿਹੜੇ ਆ ਉਹ ਹੋਣ ਜਾ ਰਹੇ ਆ?
ਸਾਰੇ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਮੈਂ ਬੱਬਾ ਗਿੱਲ, ਕ੍ਰਿਸਚਨ ਨੈਸ਼ਨਲ ਫਰੰਟ ਦਾ ਯੂਥ ਦਾ ਪ੍ਰੈਜ਼ੀਡੈਂਟ ਵੀ ਆ ਔਰ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਵੀ ਮੈਂ ਪੰਜਾਬ ਦਾ ਇੰਚਾਰਜ ਆ। ਔਰ ਵੀਹ ਤਰੀਕ ਨੂੰ ਜਿਹੜੀ ਸਾਡੇ ਧਾਰੀਵਾਲ ਦੇ ਵਿੱਚ ਸ਼ੋਭਾ ਯਾਤਰਾ ਕੱਢੀ ਜਾ ਰਹੀ ਆ, ਉਹਦੇ ਵਿੱਚ ਅਸੀਂ ਫਾਦਰ ਸਾਹਿਬ ਨਾਲ ਔਰ ਡਾਕਟਰ ਵਿਲੀਅਮ ਜੀ ਨਾਲ ਔਰ ਜੌਨ ਪ੍ਰਧਾਨ ਜੀ ਨਾਲ ਅੱਜ ਗੱਲਬਾਤ ਹੋਈ ਔਰ ਚਰਚ ਦੇ ਵਿੱਚ ਮੀਟਿੰਗ ਹੋਈ ਆ ਔਰ ਅਸੀਂ ਫਾਦਰ ਸਾਹਿਬ ਨੂੰ ਵਿਸ਼ਵਾਸ ਦਿਵਾਇਆ ਆ ਕਿ ਪਿਛਲੀ ਵਾਰੀ ਨਾਲੋਂ ਵੀ ਇਸ ਵਾਰੀ ਬੜੀ ਹੀ ਧੂਮ-ਧਾਮ ਨਾਲ, ਬਕਾਇਦਾ ਆਤਿਸ਼ਬਾਜ਼ੀ ਔਰ ਢੋਲ ਧਮੱਕੇ ਦੇ ਨਾਲ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲਵਾਂਗੇ ਔਰ ਪਿੰਡਾਂ ਦੇ ਵਿੱਚੋਂ ਪਬਲਿਕ ਨੂੰ ਵੀ ਅਸੀਂ ਪੂਰਾ ਜ਼ੋਰ ਲਾਵਾਂਗੇ ਵੀ ਸ਼ੋਭਾ ਯਾਤਰਾ ਦੀ ਰੌਣਕ ਵਧਾਈ ਜਾਏ ਔਰ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਜੋ ਵੀ ਸੇਵਾ ਆ ਲਾਈ ਜਾਏਗੀ, ਅਸੀਂ ਚਰਚ ਦੇ ਵਿੱਚ ਦਾਨ ਪੁੰਨ ਵਾਸਤੇ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਹਾਜ਼ਰ ਕਰਾਂਗੇ।
ਪ੍ਰਧਾਨ ਬਾਬਾ ਗਿੱਲ ਜੀ, ਪਿਛਲੀ ਵਾਰੀ ਬੱਸ ਸਟੈਂਡ ਧਾਰੀਵਾਲ ਦੇ ਵਿੱਚ ਮੈਸੀ ਐਂਡ ਸੰਸ ਫਾਊਂਡੇਸ਼ਨ ਵੱਲੋਂ ਬਹੁਤ ਹੀ ਅ, ਲਜ਼ੀਜ਼ ਤਰ੍ਹਾਂ ਦੇ ਪਕਵਾਨ ਲੰਗਰ ਦੇ ਰੂਪ ਵਿੱਚ ਲਗਾਏ ਗਏ ਸੀਗੇ। ਥੋੜਾ ਦੱਸ ਦਿਓ ਕਿ ਉਹ ਲੰਗਰ ਇਸ ਵਾਰ ਵੀ ਲਗਾਏ ਜਾ ਰਹੇ ਆ?
ਹਾਂਜੀ, ਜ਼ਰੂਰ ਜੀ। ਸਾਡੇ ਮੈਸੀ ਐਂਡ ਸੰਸ ਫਾਊਂਡੇਸ਼ਨ ਦੇ ਜਿਹੜੇ ਚੇਅਰਮੈਨ ਆ ਸੁਰਿੰਦਰ ਮੈਸੀ ਜੀ ਯੂ ਐਸ ਏ ਤੋਂ, ਉਹਨਾਂ ਨਾਲ ਗੱਲਬਾਤ ਸਾਡੀ ਹੋ ਚੁੱਕੀ ਆ। ਉਹ ਅੱਜ ਦੀ ਜਿਹੜੀ ਮੀਟਿੰਗ ਆ, ਇਹਦੇ ਵੱਲੇ ਵੀ ਅੱਜ ਸ਼ਾਮ ਨੂੰ ਉਹਨਾਂ ਨਾਲ ਗੱਲ ਕੀਤੀ ਜਾਊਗੀ, ਕਿਉਂਕਿ ਪਿਛਲੀ ਵਾਰੀ ਵੀ ਅਸੀਂ ਪਹਿਲਾਂ ਹੀ ਤਿੰਨ ਦਿਨ ਤੋਂ ਤਿਆਰੀ ਸ਼ੁਰੂ ਕਰ ਦਿੱਤੀ ਹੋਈ ਸੀ ਲੱਡੂਆਂ ਦੀ ਔਰ ਚਾਹ ਪਕੌੜਿਆਂ ਦੀ। ਬਹੁਤ ਮਤਲਬ ਵੀ ਜ਼ੋਰਦਾਰ ਨਾਲ ਤਿਆਰੀ ਕੀਤੀ ਸੀ ਸ਼ੋਭਾ ਯਾਤਰਾ ਦੀ। ਇਸ ਵਾਰੀ ਵੀ ਪੂਰੇ ਜ਼ੋਰ ਸ਼ੋਰ ਨਾਲ ਤਿਆਰੀ ਕੀਤੀ ਜਾਊਗੀ।
ਸਰ, ਮੈਂ ਇਸ ਵਾਰੀ ਕੋਈ ਅੱਠ ਸਾਲ ਬਾਅਦ ਪਿੰਡ ਤਰੀਜ਼ਾ ਨਗਰ ਦਾ ਨਿਵਾਸੀ ਹਾਂ। ਅੱਠ ਸਾਲ ਬਾਅਦ ਮੈਂ ਆਪਣੇ ਪਿੰਡ ਦੇ ਵਿੱਚ ਕ੍ਰਿਸਮਸ ਮਨਾ ਰਿਹਾ, ਜਿਹੜੀ ਕਿ ਮੇਰੇ ਲਈ ਬੜੀ ਖੁਸ਼ੀ ਦੀ ਗੱਲ ਆ। ਤੇ ਬਾਕੀ ਇਸ ਤੋਂ ਵੱਧ ਤੇ ਮੈਂ ਕੀ ਕਹਿ ਸਕਦਾ ਵਾਂ।
ਸਰ, ਕੀ ਨਾਮ ਆ ਤੁਹਾਡਾ?
ਮੇਰਾ ਨਾਂ ਮੇਰਾ ਨਾਮ ਸੈਮੂਅਲ ਜੋਜ਼ਫ ਆ।
ਤੇ ਅ,
ਕ੍ਰਿਸਮਸ ਦੇ ਨਾਲ ਜੁੜੀ ਹੋਈ ਇਹੋ ਹੀ ਆ ਕਿ ਫੈਮਿਲੀ ਗੈਦਰਿੰਗ ਹੁੰਦੀ ਆ, ਸਾਡੇ ਸਾਰੇ ਪਿੰਡ ਦੇ ਵਿੱਚ ਇਹ ਖੁਸ਼ੀ ਮਨਾਈ ਜਾਂਦੀ ਆ, ਜਿਹਨੂੰ ਕਿ ਬਹੁਤ ਵੱਡੀ ਖੁਸ਼ੀ ਮੰਨਿਆ ਜਾਂਦਾ। ਅਮਰੀਕਾ ਦੇ ਵਿੱਚ ਇਹੋ ਜਿਹਾ ਮੇਰੇ ਨਾਲ ਕੁਝ ਨਹੀਂ ਹੁੰਦਾ, ਮੇਰੇ ਵਾਸਤੇ ਉੱਥੇ ਸਿਰਫ ਕੰਮ ਕੰਮ ਹੀ ਹੁੰਦਾ।
ਅ, ਵੀਹ ਤਰੀਕ ਨੂੰ ਜੋ ਪ੍ਰਭੂ ਯੀਸ਼ੂ ਮਸੀਹ ਦਾ ਜਨਮ ਦਿਹਾੜਾ ਮਨਾਉਣ ਲਈ ਜਾ ਰਹੇ ਹਾਂ, ਜੋ ਸ਼ੁਭ ਯਾਤਰਾ ਅਸੀਂ ਕੱਢਣ ਜਾ ਰਹੇ ਹਾਂ, ਜੋ ਅ, ਫਤਿਹ ਨੰਗਲ ਤੋਂ ਲੈ ਕੇ ਤੇ ਤਰੀਜ਼ਾ ਨਗਰ ਚਰਚ ਤੱਕ ਇਹ ਸ਼ੋਭਾ ਯਾਤਰਾ ਨਿਕਲੇਗੀ। ਸੋ ਮੇਰੀ ਅਪੀਲ ਹੈ ਭਰਾਵਾਂ ਨੂੰ, ਨੌਜਵਾਨਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ ਵੱਧ ਚੜ੍ਹ ਕੇ ਇਸ ਸ਼ੋਭਾ ਯਾਤਰਾ ਦੇ ਵਿੱਚ ਹਿੱਸਾ ਲੈਣ। ਸੋ ਸਾਡੀ ਅ, ਕ੍ਰਿਸਚਨ ਯੁਵਾ ਮੋਰਚਾ ਦੇ ਵੱਲੋਂ ਖਾਸ ਦੁੱਧ ਦਾ ਲੰਗਰ ਜਿਹੜਾ ਵਾ ਉਹ ਬੱਸ ਸਟੈਂਡ ਦੇ ਵਿੱਚ ਲਗਾਇਆ ਜਾ ਰਿਹਾ ਹੈ, ਜਿਹਦੇ ਵਿੱਚ ਸਾਡਾ ਵੀਰ ਲਾਭਾ ਪ੍ਰਧਾਨ ਜੀ, ਡੈਨੀਅਲ ਸਿੱਧੂ ਜੀ ਅਗਵਾਈ ਕਰਨਗੇ। ਸੋ ਸਾਰਿਆਂ ਨੂੰ ਮੇਰੀ ਅਪੀਲ ਹੈ, ਨੌਜਵਾਨਾਂ ਨੂੰ ਖਾਸ ਕਰਕੇ, ਕਿ ਵੱਧ ਚੜ੍ਹ ਕੇ ਹਿੱਸਾ ਲੈਣ।
ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ।
ਸੋ ਮੈਂ ਸਭ ਤੋਂ ਪਹਿਲਾਂ ਸਾਡੇ ਪ੍ਰਭੂ ਯਿਸੂ ਮਸੀਹ ਜੀ ਦਾ ਧੰਨਵਾਦ ਕਰਦਾ ਹਾਂ, ਕਿਉਂਕਿ ਉਸ ਤੋਂ ਬਾਅਦ ਚ ਮੈਂ ਸਾਡੇ ਸਤਿਕਾਰ ਦੇ ਯੋਗ ਫਾਦਰ ਜੋਸ ਪਡਿਆਟੀ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਦਾ ਹਾਂ, ਕਿਉਂਕਿ ਉਹਨਾਂ ਨੇ ਪਿਛਲੇ ਸਾਲ ਤੋਂ ਇੱਕ ਬਹੁਤ ਵਧੀਆ ਮੈਸੇਜ ਦਿੱਤਾ ਹੈ, ਜਿਹੜਾ ਸਾਰੀਆਂ ਮਿਸ਼ਨਾਂ ਨੂੰ ਇਕੱਠਿਆਂ ਇਕੱਤਰ ਕਰਕੇ ਔਰ ਆਪਸੀ ਪਿਆਰ ਦਾ ਸਬੂਤ ਦਿੱਤਾ ਆ ਕਿ ਜਿਹੜੀ ਇਹ ਬਹੁਤ ਵਧੀਆ ਪ- ਜਿਹੜੀ ਰਸਮ ਨੂੰ ਚਲਾਇਆ ਆ। ਔਰ ਇਹ ਅ, ਜਿਹੜਾ ਦੂਸਰਾ ਸਾਲ ਆ, ਅਸੀਂ ਪਿਛਲੀ ਸਾਲ ਵੀ ਸਾਡੀ ਟੀਮ ਕ੍ਰਿਸਚਨ ਯੁਵਾ ਮੋਰਚਾ ਪੰਜਾਬ, ਸਾਡੇ ਚੇਅਰਮੈਨ ਸਾਹਿਬ ਜੀ ਨੇ ਤੁਹਾਨੂੰ ਬਹੁਤ ਵਿਸਤਾਰਪੂਰਵਕ ਦੱਸ ਦਿੱਤਾ ਆ। ਅਸੀਂ ਪਿਛਲੇ ਸਾਲ ਨਾਲੋਂ ਵੀ ਸਾਡੀ ਸਾਰਿਆਂ ਦੇ ਵਿੱਚ ਜਿਹੜਾ ਉਤਸ਼ਾਹ ਜ਼ਿਆਦਾ ਆ, ਕਿਉਂਕਿ ਇੱਕ ਚੰਗਾ ਮੈਸੇਜ ਆ।
ਏਕਤਾ ਦਾ ਸਬੂਤ ਆ ਔਰ ਬਹੁਤ ਵਧੀਆ ਜਿਹੜਾ ਇਹ ਸਾਡੇ ਮਾਨਯੋਗ ਫਾਦਰ ਜੋਸ ਪਡਿਆਟੀ ਜੀ ਨੇ ਬੂਟਾ ਲਗਾਇਆ ਆ ਔਰ ਇਹ ਹੌਲੀ ਹੌਲੀ ਜਿਹੜਾ ਜਿਹੜਾ ਇਹ ਬੂਟਾ ਆ ਵੱਡਾ ਹੋ ਕੇ ਬ੍ਰਿਛ ਬਣ ਜਾਏਗਾ ਔਰ ਬਹੁਤ ਵਧੀਆ ਜਿਹੜਾ ਲੋਕਾਂ ਦੇ ਨਾਲ ਅਸੀਂ ਸਾਰਿਆਂ ਨੂੰ ਅਪੀਲ ਕਰਾਂਗੇ ਕਿ ਵੱਧ ਚੜ੍ਹ ਕੇ ਪਹੁੰਚਣ। ਸੋ ਸਭ ਦਾ ਧੰਨਵਾਦ।
ਸਾਰਿਆਂ ਨੂੰ ਯੀਸ਼ੂ ਮਸੀਹ ਦੀ। ਮੇਰਾ ਨਾਮ ਰਿਤਿਕ ਮੱਟੂ ਆ। ਮੈਂ ਸੰਤਨੀ ਤਰੇਜ਼ਾ ਕੈਥਲਿਕ ਚਰਚ ਦਾ ਯੂਥ ਦਾ ਪ੍ਰਧਾਨ ਆ ਅਤੇ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਪਿਛਲੇ ਸਾਲ ਵੀ ਆਪਾਂ ਕ੍ਰਿਸਮਸ ਸ਼ੋਭਾ ਯਾਤਰਾ ਕੱਢੀ ਸੀ, ਇਸ ਸਾਲ ਵੀ ਅਸੀਂ ਵੀਹ ਤਰੀਕ ਨੂੰ ਕ੍ਰਿਸਮਸ ਸ਼ੋਭਾ ਯਾਤਰਾ ਯੀਸ਼ੂ ਰਾਜਾ ਗਿਰਜਾਘਰ ਫਤਿਹ ਨੰਗਲ ਤੋਂ ਸਟਾਰਟ ਕਰਾਂਗੇ ਅਤੇ ਜੋ ਕਿ ਸੰਤਨੀ ਤਰੇਜ਼ਾ ਗਿਰਜਾਘਰ ਸੋਲ ਦੇ ਵਿੱਚ ਆ ਕੇ ਸਮਾਪਤ ਹੋਵੇਗੀ ਅਤੇ ਇਹਦੀ ਅਗਵਾਈ ਸਤਿਕਾਰਯੋਗ ਫਾਦਰ ਜੋਸ ਪਟਿਆਟੀ ਜੀ ਕਰਨਗੇ। ਅਤੇ ਵੱਖ-ਵੱਖ ਮਿਸ਼ਨਾਂ ਦੇ ਜਿੰਨੇ ਵੀ ਅਹੁਦੇਦਾਰ ਨੇ, ਉਹਨਾਂ ਨਾਲ ਸਾਡੀਆਂ ਇਸ ਪ੍ਰੋਗਰਾਮ ਨੂੰ ਲੈ ਕੇ ਮੀਟਿੰਗਾਂ ਚੱਲ ਰਹੀਆਂ ਨੇ। ਸਾਡੀਆਂ ਯੂਥ ਦੇ ਨਾਲ ਅਤੇ ਵੱਖ-ਵੱਖ ਕਮੇਟੀਆਂ ਦੇ ਨਾਲ, ਜੋ ਵੱਖ-ਵੱਖ ਚਰਚਾਂ ਦੀਆਂ ਨੇ, ਉਹਨਾਂ ਨਾਲ ਮੀਟਿੰਗਾਂ ਚੱਲ ਰਹੀਆਂ ਨੇ ਤੇ ਅਸੀਂ ਵਿਸ਼ਵਾਸ ਕਰਦੇ ਹਾਂ ਕਿ ਇਸ ਵਾਰ ਜੋ ਅਸੀਂ ਵੀਹ ਤਰੀਕ ਨੂੰ ਕ੍ਰਿਸਮਸ ਸ਼ੋਭਾ ਯਾਤਰਾ ਕੱਢਣ ਜਾ ਰਹੇ ਹਾਂ, ਇਸ ਵਿੱਚ ਸਾਡੇ ਮਸੀਹ ਭਾਈਚਾਰਾ, ਸਾਡੇ ਨੌਜਵਾਨ ਜੋ ਯੂਥ ਨੇ, ਵੱਧ ਤੋਂ ਵੱਧ ਭਾਗ ਲਏਗਾ ਅਤੇ ਤਾਂ ਕਿ ਉਹ ਇੱਕ ਫੈਸਲਾ ਕਰ ਸਕਣ ਕਿ ਅਸੀਂ ਮਸੀਹ ਦੇ ਅਸਲੀ ਗਵਾਹ ਹਾਂ। ਅਤੇ ਮੈਂ ਵਿਸ਼ਵਾਸ ਕਰਦਾ ਹਾਂ ਕਿ ਇਸ ਵਾਰ ਬਹੁਤ ਵਧੀਆ ਤਰੀਕੇ ਨਾਲ ਅਸੀਂ ਪੂਰੇ ਧਾਰੀਵਾਲ ਦੇ ਵਿੱਚ ਕ੍ਰਿਸਮਸ ਸੈਲੀਬ੍ਰੇਟ ਕਰਾਂਗੇ।